ਅੱਜ ਕਿੰਨਾ ਵਿੱਚ ਹੈ?
ਪੰਜ ਸੌ ਦੇ ਪੰਜ ਸੌ ਦਾ।
ਹੈ ਪੰਜ ਸੌ ਵਿੱਚ ਹੈ। ਤੂੰ ਗ੍ਰੰਥੀ ਹੋ ਕੇ ਸਮੈਕ ਵੇਚ ਸੋਹਣਾ ਤੂੰ ਕਦੋਂ ਹੈ?
ਬਸ ਗਲਤੀ ਚਲੋ ਮਾਫ, ਬਸ ਹੁਣ ਮਾਫ ਕਰੋ ਜੀ, ਅੱਗੇ ਤੋਂ ਕੋਈ ਨਹੀਂ। ਜੇ ਹੁਣ ਹੁੰਦਾ ਜੇ ਹੁੰਦਾ ਦੇ ਦਿੰਦਾ ਬਾਬਾ ਜੀ, ਬਾਬਾ ਜੀ, ਬਾਬਾ ਜੀ, ਜੇ ਹੁੰਦਾ ਮੈਂ ਦੇ ਦਿੰਦਾ।
ਕੱਢ ਦੇ ਨੂੰ, ਕੱਢ ਦੋ, ਕੱਢ ਕੱਢ ਦੇ।
ਨਹੀਂ ਬਾਬਾ ਜੀ,
ਤੂੰ ਗ੍ਰੰਥੀ ਕੌਣ? ਅੱਜ ਕਿੰਨਾ ਵਿੱਚ ਹੈ?
ਨਹੀਂ ਜੀ, ਮੈਂ ਤਾਂ ਜੇ ਪਤਾ ਕੀ ਚੀਜ਼ ਆ,
ਗੱਡੀ ਚਾ ਗੱਡੀ ਚਾਬੀ ਦੇ ਬਾਈ।
ਇੱਕ ਇੱਕ ਕਿੰਨਾ ਵਿੱਚ ਹੈ?
ਉਹ ਤਾਂ ਚਾਬੀ ਨਹੀਂ, ਉਹ ਪੰਜ ਸੌ ਲੈ ਕੇ ਦਿੱਤਾ ਜੀ, ਕਿਸੇ ਨੇ ਦਿੱਤਾ, ਕਿਸੇ ਨੇ ਦਿੱਤਾ ਜੀ।
ਹੈ ਬਾਬਾ ਰੋਜ਼ ਵੇਚਦਾ ਤੂੰ, ਹਰ ਗਰੁੱਪ ਨੇ। ਚਾਬੀ ਫੜਾ ਗੱਡੀ,
ਗੱਡੀ ਦੀ ਚਾਬੀ ਦੋ।
ਬਾਬੇ ਉਧਰ
ਚਾਬੀ ਲੈ ਗੱਡੀ ਜਾ ਕੇ।
ਚਾਬੀ ਲੈ ਯਾਰ ਛੋਟੇ ਬੱਚੇ
ਚਾਬੀ ਦੇ ਚਲੋ ਬਾਬੇ ਦੀ ਹੁਣ ਮੈਨੂੰ ਮਾਫ।
ਨੌਜਵਾਨ ਬੱਚਿਆਂ ਨੂੰ ਚਿੱਟੇ ਤੇ ਲਾਉਂਦਾ ਬੰਦਾ ਇਹ।
ਮੈਂ ਬਚਨ ਵਾਸਤੇ ਮੈਂ ਬਚਨ ਵਾਸਤੇ ਮੈਂ ਬਚਨ ਵਾਸਤੇ ਦੱਸ ਦਿੰਦਾ ਬਾਬਾ ਜੀ।
ਡੰਡਾ ਚੱਕ ਲਿਆ। ਦੱਸ ਮਾੜੇ ਬੋਲ ਬੋਲ
ਬੋਲ ਉਹਦਾ ਮੈਨੂੰ ਉਹਦਾ ਮੈਨੂੰ ਪਤਾ ਨਹੀਂ
ਕਿੰਨੇ ਕਿੰਨੇ ਦਾ
ਹੈ
ਕਿੱਥੋਂ ਲੈ ਕੇ ਆਉਂਦਾ ਜੀ ਇਹ।
ਇੱਥੇ ਮਹਾਰਾਜ ਦਾ ਸਰੂਪ ਆ ਜਿਹੜਾ ਚਿੱਟਾ ਲਾਉਂਦਾ, ਜੇਬ 'ਚ ਬੀੜੀਆਂ ਪਾ ਕੇ ਲੈ ਕੇ ਆਉਂਦਾ। ਤੂੰ ਰੋਕਣਾ ਕੀ, ਤੂੰ ਅੰਦਰ ਵੜਨ ਲੱਗ ਰਿਹਾ ਉਹਨਾਂ ਨੂੰ।
ਬਾਬਾ ਜੀ ਗੱਲ ਸੁਣੋ ਮੇਰੇ ਇੱਕ, ਸ਼ਾਇਦ ਤੁਹਾਨੂੰ ਮੇਰੇ ਬਾਰੇ ਪਤਾ ਨਹੀਂਗਾ, ਪਤਾ ਨਾ ਫਿਰ ਜੇ ਜੇ ਰੱਖਣੇ ਬਚਤ, ਫਿਰ ਪਹਿਲਾਂ ਗੱਲ ਸੁਣੋ ਮੇਰੇ ਇੱਕ, ਜੇ ਰੱਖਣੇ ਬਚਤ ਇੰਨੇ ਚਾਹੁੰਦੇ ਤੁਹਾਡਾ ਕੋਈ ਅਸੀਂ ਉਹ ਨਾ ਕਰੀਏ, ਚੁੱਪ ਕਰਕੇ ਸਮਾਨ ਦੇ ਦਿਓ।
ਹਾਂਜੀ, ਸਾਡੇ ਕੋਲ ਸਾਰਾ ਕੁਝ ਆ। ਨਹੀਂ ਪਤਾ ਬਾਬਾ ਜੀ, ਪਤਾ ਨਹੀਂ। ਹੁਣ ਜੇ ਹੁਣ ਤਾਂ ਠੀਕ ਆ, ਠੀਕ ਆ, ਐ ਕਰੋ ਤੁਸੀਂ ਆਓ ਬਣਾ ਕੋਈ।
ਪਿਆਰ ਨਾਲ ਦੇ ਦੇਗਾ, ਵਧੀਆ ਰਹੇਗਾ। ਤੇਰੇ ਬਾਣਾ ਪਾਇਆ ਤਾਂ ਕਰਕੇ ਅਸੀਂ ਪਿਆਰ ਨਾਲ ਗੱਲ।
ਇੱਕ ਮਿੰਟ ਬਾਬਾ ਜੀ, ਹੁਣ ਤਾਂ ਬਾਬਾ ਕੇ ਬੁਲਾਇਆ ਨਾ, ਨਾ ਤਾਂ ਮੁੜ ਕੇ ਡਿਊਟੀ ਕਰ ਸਕਾਂਗੇ ਕਿ ਤੂੰ ਤੈਨੂੰ ਇਹੋ ਜਿਹਾ ਕਰ ਦਾਂਗੇ, ਤੇ ਨਾ ਤੈਨੂੰ ਕਿਤੇ ਖੜਨ ਤੋਂ ਸਾਡੀ, ਨਾ ਤੇਰੇ ਤੂੰ ਤੇਰਾ ਬਾਣਾ ਪਾਈ ਫਿਰਦਾ ਖੜਦਾ, ਤੈਨੂੰ ਬੰਦਿਆਂ ਨੂੰ ਕਹਿੰਦੇ ਬੰਦਾ ਸਮਾਨ ਦੇ ਬਸ।
ਠੀਕ ਹੈ, ਠੀਕ ਹੈ, ਸਭ ਨਹੀਂ ਹੁਣ ਤਾਂ ਬਾਬਾ ਹੁਣ ਕੋਈ ਨਹੀਂ ਦੇਖੋ ਐ ਕਰੋ ਤੁਸੀਂ ਆਓ।
ਅੱਜ ਕਿੰਨਾ ਵਿੱਚ ਹੈ?
ਨਹੀਂ ਜੀ, ਮੈਂ ਤਾਂ ਜੇ ਪਤਾ ਕੀ ਚੀਜ਼ ਆ,
ਗੱਡੀ ਚਾ ਗੱਡੀ ਚਾਬੀ ਦੇ ਬਾਈ।
ਇੱਕ ਇੱਕ ਕਿੰਨਾ ਵਿੱਚ ਹੈ?
ਉਹ ਤਾਂ ਚਾਬੀ ਨਹੀਂ, ਉਹ ਪੰਜ ਸੌ ਲੈ ਕੇ ਦਿੱਤਾ ਜੀ, ਕਿਸੇ ਨੇ ਦਿੱਤਾ, ਕਿਸੇ ਨੇ ਦਿੱਤਾ ਜੀ।
ਹੈ ਬਾਬਾ ਰੋਜ਼ ਵੇਚਦਾ ਤੂੰ, ਹਰ ਗਰੁੱਪ ਨੇ। ਚਾਬੀ ਫੜਾ ਗੱਡੀ,
ਗੱਡੀ ਦੀ ਚਾਬੀ ਦੋ।
ਬਾਬੇ ਉਧਰ
ਚਾਬੀ ਲੈ ਗੱਡੀ ਜਾ ਕੇ
ਚਾਬੀ ਲੈ ਯਾਰ ਛੋਟੇ ਬੱਚੇ ਗੱਡੀ ਦਾ।
ਚਾਬੀ ਦੇ ਚਲੋ ਬਾਬੇ ਦੀ ਖਲਾਇਓ।
ਖਲਾਵਾਂਗੇ।
ਓਕੇ,
ਅੱਜ ਕਿੰਨਾ ਵਿੱਚ ਹੈ?
ਨਹੀਂ ਪੈਸਾ ਇੱਥੇ ਲੈ ਕੇ ਜੀ ਬਾਈ ਗੱਡੀ ਜਮਾ ਪੰਜ ਸੌ ਦੇ ਪੰਜ ਸੌ ਦਾ।
ਅੱਜ ਕਿੰਨਾ ਵਿੱਚ ਹੈ? ਹੈ ਪੰਜ ਸੌ ਵਿੱਚ ਹੈ। ਤੂੰ ਗ੍ਰੰਥੀ ਹੋ ਕੇ ਸਮੈਕ ਵੇਚ ਸੋਹਣਾ ਤੂੰ ਕਦੋਂ ਹੈ?
ਬਸ ਗਲਤੀ ਚਲੋ ਮਾਫ, ਬਸ ਹੁਣ ਮਾਫ ਕਰੋ ਜੀ, ਅੱਗੇ ਤੋਂ ਕੋਈ ਗੱਲ ਨਹੀਂ।
ਆ ਗੱਡੀ ਖੋਲੋ ਜੀ। ਨਾ ਨਾ, ਮਾਫੀ ਕਰਨੀ, ਗੱਡੀ ਖੋਲੋ।
ਸਭ ਜੋ ਵੀ
ਗੱਡੀ ਕੋਲ
ਉਹਦੇ ਪਾਸੇ ਸਿੱਧੀ ਉਧਰੋਂ ਖੁੱਲੂ ਜੀ, ਲਾ ਲਓ ਕੋਈ ਬਾਬਾ ਜੀ, ਦੇਖ ਲਓ ਤੁਸੀਂ ਆਪ ਹੀ ਦੇਖ ਲਓ ਮਾਰ
ਬੋਲ ਹੋ ਬਾਬੇ, ਥੋੜੇ ਕੁੱਟ ਪੈਣੀ ਆ, ਮੈਂ ਤੁਹਾਨੂੰ ਦੱਸਦੀ ਗੱਲ, ਥੋੜੇ ਕੁੱਟ ਪੈਣੀ ਆ, ਮੈਂ ਦੱਸਦੀ ਤੁਹਾਨੂੰ।
ਜੇ ਹੋਊਗਾ ਮੈਂ ਦੇ ਦਿੰਦਾ। ਬਾਬਾ ਵਰਮਾ ਜੀ, ਨਹੀਂ ਬਾਬਾ
ਬੰਦਿਆਂ ਨੂੰ ਕਹਿਣ ਲੱਗ ਰਿਹਾ ਮੈਂ, ਮੈਂ ਤੁਹਾਨੂੰ ਬੰਦਿਆਂ ਨੂੰ ਕਹਿਣ ਲੱਗਾ।
ਬਾਬਾ ਜੀ ਹੁੰਦਾ ਬਾਬਾ ਜੀ ਜੇ ਹੁੰਦਾ ਮੈਂ ਦੇ ਦਿੰਦਾ ਬਾਬਾ ਜੀ।
ਕੱਢ ਦੇ ਕਿੱਥੇ, ਕੱਢ ਦੇ ਕਿੱਥੇ?
ਨਹੀਂ ਗੁਰੂ ਗ੍ਰੰਥ ਬਾਬਾ ਜੀ ਸੌ ਨਾ ਖਵਾ ਜੀ, ਨਾ ਖਵਾ ਖਵਾ ਦੋ ਮੈਂ ਕਹਿੰਦਾ ਜੀ, ਪਰ ਹੁਣ ਨਹੀਂ ਹੈ ਨਹੀਂ ਨਹੀਂ ਫਿਰ ਬਾਬਾ ਜੀ, ਪਰ ਆਹ ਗਲਤੀ ਮੈਨੂੰ ਮਾਫ ਹੋ ਹੁਣ
ਓਏ ਖਵਾਵਾ ਗੁਰੂ ਗ੍ਰੰਥ ਸਾਹਿਬ ਨੌਣਾ ਲੈ ਦੀ ਮਾਰਾ ਦਾ ਮੂੰਹ ਨੌਣਾ ਲੈ ਦੀ ਨੌਣਾ ਲੈ ਦੀ ਬਾਅਦ ਚ ਮਾਰਾ ਦਾ ਜਿਹੜੀ ਗੱਲ ਪੁੱਛੀ ਉਹ ਦੱਸ।
ਤੂੰ ਦੱਸਦਾ ਕਿ ਨਾ?
ਬਾਬਾ ਜੀ ਦੇਖੋ ਮੇਰੀ ਗੱਲ ਜੀ, ਤੁਸੀਂ ਐਵੇਂ ਕੁੱਟੇ ਨਾ ਬਾਬਾ ਜੀ, ਦੇਖੋ ਬਾਬਾ ਜੀ, ਬਾਬਾ ਜੀ, ਬਾਬਾ ਜੀ ਜੇ ਕੋਈ ਹੁਣ ਹੋ ਜੇ ਹੁਣ ਫੇਰ ਤੇ ਹੋਇਆ ਨਹੀਂ, ਜੇ ਹੁਣ ਹੁੰਦਾ ਜੇ ਹੁੰਦਾ ਦੇ ਦਿੰਦਾ ਬਾਬਾ ਜੀ, ਬਾਬਾ ਜੀ, ਬਾਬਾ ਜੀ, ਜੇ ਹੁੰਦਾ ਮੈਂ ਦੇ ਦਿੰਦਾ ਬਾਬਾ।
ਹਟ ਹਟ, ਤੇ ਕੱਢਣਾ ਕਿ ਕੱਢ ਦੇ ਨੂੰ, ਕੱਢ ਦੋ, ਕੱਢ ਕੱਢ ਦੇ। ਫੋਨ ਦੇ ਕਿੱਥੇ?
ਕਿੱਥੇ ਓਏ ਸਮਾਨ ਦੇ ਕਿੱਥੇ?
ਸਰਲੇ ਪੱਕੇ ਪ੍ਰੂਫ ਪਏ ਨੇ।
ਹੁਣ ਮੈਨੂੰ ਮਾਫ
ਨੌਜਵਾਨ ਬੱਚਿਆਂ ਨੂੰ ਚਿੱਟੇ ਤੇ ਲਾਉਂਦਾ ਬੰਦਾ ਇਹ।
ਸਾਡੇ ਪੱਕੇ ਪ੍ਰੂਫ ਪਏ ਨੇ, ਚਿੱਟਾ ਵੇਚਦਾ ਚਿੱਟਾ ਦਿੰਦਾ ਫੜਿਆ ਸੀ ਇਹਨੂੰ।
ਸਾਰੇ ਪ੍ਰੂਫ ਨੇ ਜਿੰਨੇ ਬੰਦੇ ਨੇ A to Z। ਉਹਨਾਂ ਨੂੰ ਕਾਹਦੀ ਮਾਫੀ ਦੇ ਤੈਨੂੰ ਗੁਰੂ ਘਰ 'ਚ ਬੈਠੇ
ਜੋ ਮਰਜ਼ੀ ਬਾਬਾ ਸਜ਼ਾ
ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ ਸਮੈਕ ਵੇਚਦਾ ਜਵਾਕਾਂ ਨੂੰ।
ਮੰਨ ਗਏ ਜੀ?
ਹਾਂਜੀ ਮੰਨਿਆ ਜੀ, ਹੱਲ ਵੇ
ਠੀਕ ਹੈ ਬਾਬਾ ਜੀ।
ਬਾਬਾ ਜੀ ਬੰਨੋ।
ਸਾਰੀ ਬਾਣਾ ਦਾ ਮੇਰਾ ਬਾਣਾ ਦਾ
ਲੈ ਮੈਂ ਲਾਈਵ
ਦਸ ਕਿੰਨੇ ਵਿੱਚ ਅੱਜ?
ਨਹੀਂ, ਮੈਂ ਤਾਂ ਪੰਜ ਸੌ ਦਿੱਤਾ ਬਾਬਾ ਜੀ, ਮੈਂ ਪੰਜ ਸੌ ਦਿੱਤਾ ਬਾਬਾ ਜੀ।
ਅੱਜ ਕਿੰਨੇ ਵਿੱਚ?
ਮੈਂ ਨਾ ਪਹਿਲਾਂ ਬਾਬਾ ਜੀ ਕਦੇ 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 ਬਾਬਾ ਜੀ, ਮੈਂ ਨਹੀਂ ਰੋਜ਼ ਨਹੀਂ ਬਾਬਾ ਜੀ,
ਪਹਿਲਾਂ ਮੈਂ
ਅੱਜ ਕੀ ਮਤਲਬ ਕਿਆ?
ਸੱਚ ਗੱਲ ਆ ਬਾਬਾ ਜੀ।
ਸਾਨੂੰ ਕੋਈ ਪ੍ਰੂਫ ਹੈਗਾ ਤੇਰਾ?
ਸਾਨੂੰ ਕਿੱਥੇ ਲੱਗਿਆ ਬਾਬਾ ਜੀ?
ਕਹਿੰਦਾ ਨੇਰੀ ਲੈ ਕੇ ਦੜ ਭੇਜਾਂ।
ਇਹ ਦੇਖੋ, ਮੈਂ ਤਾਂ ਉਹੀ ਇਹ ਬਦਨਾਮ ਨਹੀਂ
ਕੋਈ ਕਕਾਰਾਂ ਦਾ ਹੱਕਦਾਰ ਨਹੀਂ ਹੈਗਾ ਕੋਈ। ਰੋ ਰੋਡਾ ਬੰਦਾ ਕਰੇ ਛੱਡ ਦੀ ਉਹਨੂੰ।
ਅੱਗੇ ਤੋਂ ਬਾਬਾ ਜੀ ਕੋਈ ਗਲਤੀ ਨਹੀਂ ਹੋਈ ਬਾਬਾ ਜੀ, ਵੀ ਅੱਗੇ ਤੋਂ ਬਾਬਾ ਜੀ ਕੋਈ ਵੀ ਅੱਗੇ ਤੋਂ ਕੋਈ ਗਲਤੀ ਨਹੀਂ ਕਰਦਾ ਬਾਬਾ ਜੀ।
ਤੂੰ ਗੁਰੂ ਘਰ ਦਾ ਗ੍ਰੰਥੀ ਹੋ ਕੇ ਚਿੱਟੇ ਵੇਚਦਾ। ਬੋਲ ਕਿੰਨੇ ਵੇਚਿਆ ਹੁਣ ਤੱਕ?
ਮੈਂ ਤਾਂ ਬਾਬਾ ਜੀ ਉਸ ਹਾਂਜੀ ਬਾਬਾ ਜੀ, ਬਸ
ਤੂੰ ਅਪਰਾਧੀ ਹੈ ਕਿ ਨਾ? ਗੁਨਾਹ ਕੀਤਾ ਕਿ ਨਾ?
ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੋਂ ਵੇਚ ਰਹੇ ਹੋ?
ਹਾਂਜੀ, ਮੈਂ ਤਾਂ ਬਾਬਾ ਜੀ ਦੋ ਤਿੰਨ ਦਿਨ ਹੋਏ ਬਾਬਾ ਜੀ, ਸੱਚੀ ਕਹਿਣਾ ਬਾਬਾ ਜੀ,
ਕਿ ਤੈਨੂੰ ਗਾਂ ਗਾਂ ਪਤਾ
ਕਿੰਨੇ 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 ਦਾ ਵੇਚ ਹੁਣ
ਬਾਬਾ ਜੀ ਬਸ
ਕੋਈ ਕਿਹਦੇ ਲੱਗਣਾ,
ਤੱਕ ਹੁਣ ਤੱਕ ਕਿੰਨੇ ਦਾ ਵੇਚਦਾ?
ਉਹ ਤਾਂ ਵੀ ਉੱਥੇ ਆ ਕੇ ਲੈ ਕੇ ਜਾਂਦੇ, ਮੈਂ ਮੈਨੂੰ ਇਹ ਨਹੀਂ ਪਤਾ ਬਾਬਾ ਕਿੱਥੋਂ ਆਉਂਦਾ ਕਿੱਥੋਂ।
ਕਿਹਦੇ ਲੱਗਣਾ? ਤੈਨੂੰ ਪਤਾ ਹੁਣ ਤੇਰੇ ਸਿਰ ਤੇ ਫੇਰ ਤੂੰ ਤੇਰੇ ਸਿਰ ਤੇ ਫਿਰ ਮਾਂ ਫੜਿਆ ਲੱਕ ਡੰਡਾ ਕਿ ਡੰਡਾ ਚੱਕ ਲਿਆ, ਡੰਡਾ ਚੱਕ ਲਿਆ।
ਬਾਬਾ ਜੀ ਦੇਖੋ ਜੀ, ਮੈਂ ਬਚਨ ਮੈਂ ਬਚਨ ਮੈਂ ਬਚਨ ਵਾਸਤੇ ਦੱਸ ਮੈਂ ਬਚਨ ਵਾਸਤੇ ਮੈਂ ਬਚਨ ਵਾਸਤੇ
ਸਮਝ ਰਹੇਗਾ?
ਦੱਸ,
ਤੈਨੂੰ ਪਿਆਰ ਨਾਲ ਪੁੱਛਣਾ ਸੀਗਾ।
ਦੱਸ ਦਿੰਦਾ ਬਾਬਾ ਜੀ। ਫਿਰ ਜੋ ਉਹਦਾ ਮੈਨੂੰ
ਬੋਲ ਬੋਲ ਬੋਲ।
ਕਿੰਨੇ ਦਾ ਕਿੰਨੇ ਦਾ ਵੇਚਦਾ?
ਕਿੰਨੇ ਬਣਾਈ ਇਹਨਾਂ ਤੂੰ?
ਉਹਦਾ ਮੈਨੂੰ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਜੀ ਉਹ।
ਹੈ
ਬੰਦਾ ਕੌਣ ਆ ਉਧਰ?
ਮੈਨੂੰ ਇੱਥੇ ਇੱਥੇ ਲੈ ਕੇ ਜਾਂਦਾ ਸੀ, ਮੈਨੂੰ ਨਹੀਂ ਪਤਾ ਬਾਬਾ
ਕੌਣ ਬੰਦਾ ਹੈ?
ਦੱਸ ਕੌਣ ਹੈ? ਤੈਨੂੰ ਪਤਾ ਹੋਊ ਨਾਲੇ।
ਬੰਦਾ ਕੌਣ ਹੈ?
ਬਾਬਾ ਜੀ।
ਤੇਰੇ ਸਿਰ ਤੇ ਫਿਰ ਦੁਬਾਰੇ ਹੁਣ ਬੰਦਿਆਂ ਗੱਲ ਕਰੂੰ ਮੈਂ, ਬੰਦੇ ਕੋਲ।
ਦੇਖੋ ਜੀ, ਮੈਨੂੰ ਮੈਂ ਸੱਤਰਾਂ ਸੌ ਦੱਸ ਮੈਂ ਆਪੇ ਦੱਸ ਦਿੰਦਾ ਬਾਬਾ ਜੀ।
ਤੁਸੀਂ ਕਿੰਨੇ ਦਾ ਵੇਚਤਾ ਹੁਣ ਤੱਕ?
ਮੈਂ ਤਾਂ ਬਾਬਾ ਜੀ ਦੋ ਕੁ ਹਜ਼ਾਰ ਦੀ ਬਸ ਬਸ ਬਾਬਾ ਸੱਚ ਕੌਣ ਦੇ ਕੇ ਜਾਂਦਾ ਕੌਣ?
ਦੋ ਹਜ਼ਾਰ। ਬੰਦੇ ਕੌਣ ਨੇ ਕੋਈ ਕੋਈ ਤੁਹਾਨੂੰ ਕੋਈ ਪੁਲਿਸ ਪੁਲਿਸ ਨੇ ਕੋਈ ਰੋਕੇ ਟੋਕੇ ਤੁਹਾਨੂੰ?
ਮੈਂ ਕਿਸੇ ਨੂੰ ਪਤਾ ਨਹੀਂ ਸੀ ਬਾਬਾ ਜੀ, ਮੈਂ ਤਾਂ ਹੀ ਬਸ ਹੂੰ
ਕੋਈ ਪੁਲਿਸ ਨੂੰ ਪਤਾ ਨਹੀਂ ਸੀ ਵੀ ਤੁਸੀਂ ਵੇਚਦੇ ਹੋ। ਇਹ ਕੱਲਾ ਕੱਲਾ ਦੜਬੇ ਦੜਬੇ ਚ ਵੇਚ ਰਹੇ ਹੋ ਸੀ, ਬਾਹਰ ਵੀ ਦੜ- ਦੜਬੇ ਕੱਲਾ?
ਬਸ ਹਾਂ ਬਾਬਾ, ਨਾ ਜੀ ਬਾਬਾ ਜੀ, ਬਸ ਬਾਬਾ ਨਹੀਂ, ਮੈਂ ਕਿਤੇ ਨਹੀਂ ਗਿਆ ਜੀ, ਮੈਂ ਤਾਂ ਇੱਥੇ ਹੀ ਹੁੰਦਾ ਸੀ।
ਕਿੱਥੇ ਕਿੱਥੇ ਜਾ ਕੇ ਸਪਲਾਈ ਕਰਕੇ ਆਉਣਾ ਜਦੋਂ ਕੋਈ ਲੈਣ ਆਉਂਦਾ ਉਦੋਂ?
ਕੋਈ ਗਰੁੱਪ ਨਹੀਂ ਹੈਗਾ ਮੇਰਾ ਕੋਈ ਨਾ ਬਾਬਾ ਜੀ।
ਨਹੀਂ, ਤੁਸੀਂ
ਜੇ ਕੋਈ ਹੁੰਦਾ ਮੈਂ ਉਹ ਵੀ ਦੱਸ ਦਿੰਦਾ ਬਾਬਾ ਜੀ।
ਤੁਸੀਂ ਗੁਰੂ ਘਰ ਦੇ ਵਿੱਚ ਉਰੇ ਕੀ ਡਿਊਟੀ ਹੈ ਤੁਹਾਡੀ?
Granthi Singh ਦੀ ਹੈ ਬਾਬਾ ਜੀ।
ਤੁਹਾਨੂੰ ਸ਼ਰਮ ਹੈ ਇਸ ਚੀਜ਼ ਦੀ?
ਨਹੀਂ ਤਾਂ ਹੈ ਹੁਣ ਤਾਂ ਸ਼ਰਮ ਹੈਗੀ
ਲੋਕ ਇੰਨੀ ਮੰਨਤਾ, ਲੋਕ ਇੰਨੇ ਪੂਜਦੇ ਨੇ ਕਿ ਤੁਸੀਂ ਇਹ ਕੰਮ ਕਰਦੇ ਹੋ।
ਬਿਲਕੁਲ ਬਾਬਾ ਜੀ, ਹੁਣ ਤਾਂ ਸ਼ਰਮ ਹੈਗੀ ਬਾਬਾ ਜੀ।
ਸਾਨੂੰ ਫੇਸਬੁੱਕਾਂ ਤੇ ਹੋਰ ਤੇ ਲੋਕ ਕਮੈਂਟ ਕਰਦੇ ਆ ਵੀ ਗ੍ਰੰਥੀਆਂ ਨੂੰ ਕੁੱਟਦੇ ਹੋ। ਅਸੀਂ ਗ੍ਰੰਥੀਆਂ ਸਤਿਕਾਰ ਵੀ ਬਹਾਲ ਕਰਾਉਣੇ ਆ। ਆਹ ਦੇਖੋ ਗ੍ਰੰਥੀ ਦੀ ਕਰਤੂਤ, ਗੁਰਦੁਆਰਾ ਸਾਹਿਬ ਰਹਿ ਕੇ ਨਸ਼ੇ ਵੇਚਦਾ, ਸਮੈਕ ਵੇਚਦਾ ਸੀ, ਫੜਿਆ ਨੂੰ ਰੰਗੇ ਹੱਥੀਂ। ਸਾਰੇ ਪ੍ਰੂਫ ਅਸੀਂ ਪੱਤਰਕਾਰਾਂ ਭਾਈ ਨੂੰ, ਪ੍ਰਸ਼ਾਸਨ ਨੂੰ ਦੇਵਾਂਗੇ ਇੱਥੇ।
ਜਿਹੜਾ ਚਿੱਟਾ ਲੈਣ ਆਉਂਦਾ
ਅੱਜ ਅੱਜ ਨੇ ਚਿੱਟੇ ਜਿੰਨਾ ਚਿੱਟਾ ਵੇਚਿਆ ਹੈ, ਸਾਰੇ ਪ੍ਰੂਫ ਪਏ ਨੇ। ਕਿੱਥੇ ਚਿੱਟਾ ਦਿੱਤਾ ਇਹਨੇ, ਕਿਹੜੀ ਗੱਡੀ ਖੜਾ ਕੇ ਚਿੱਟਾ ਦਿੱਤਾ ਇਹਨੇ, ਕਿਹੜੇ ਫੋਨ ਤੇ ਗੱਲ ਕੀਤੀ ਚਿੱਟੇ ਦੇਣ ਬਾਰੇ।
ਤੁਸੀਂ ਟਰੈਪ ਲਾਇਆ ਹੋਇਆ ਸੀ ਇਹਨਾਂ ਨੂੰ?
ਅੱਜ ਹਾਂਜੀ ਹਾਂਜੀ ਆਹ ਸੰਗਤ ਬੈਠੀ ਹੈ, ਦੱਸੋ ਵੀ ਚਿੱਟਾ ਵੇਚਣਾ ਜਾਇਜ਼ ਹੈ ਕਿ ਨਹੀਂ ਜਾਇਜ਼ ਹੈ?
ਹਾਂ ਹਾਂ, ਸਾਰਾ ਕੁਝ।
ਸਾਡੇ ਪੁੱਤਾਂ ਨਸ਼ੇ ਲਾਉਣਾ ਕੰਮ ਹੈ, ਹੈਗਾ ਕੋਈ?
ਇੱਥੇ ਮਹਾਰਾਜ ਦਾ ਸਰੂਪ ਆ ਜਿਹੜਾ ਚਿੱਟਾ ਲਾਉਂਦਾ, ਜੇਬ 'ਚ ਬੀੜੀਆਂ ਪਾ ਕੇ ਲੈ ਕੇ ਆਉਂਦਾ। ਤੂੰ ਰੋਕਣਾ ਕੀ, ਤੂੰ ਅੰਦਰ ਵੜਨ ਲੱਗ ਰਿਹਾ ਉਹਨਾਂ ਨੂੰ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ ਸਰ ਵਰਮਾ ਜੀ?
ਗਲਤੀ ਹੋ ਗਈ ਬਾਬਾ ਜੀ, ਬਸ ਇੱਕ ਵਾਰੀ ਮੈਨੂੰ ਮਾਫ਼ ਕਰ, ਗਲਤੀ ਹੋ ਗਈ, ਅੱਗੇ ਤੋਂ ਕੋਈ ਗਲਤੀ ਨਹੀਂ ਬਾਬਾ ਜੀ।
ਤੂੰ ਗ੍ਰੰਥੀ ਕੌਣ ਨਹੀਂ? ਤੈਨੂੰ ਪਤਾ ਸਮੈਕ ਵੇਚਣਾ ਮੈਂ ਬੰਦਿਆਂ
ਮਗਰਮੱਛ ਵਾਲੇ ਦੀ।
ਨਾ ਨਾ ਕੋਈ ਮਗਰ
ਵਾਂਗੂ ਗੱਲ ਕਰ।
ਸਮੈਕ ਦੀ ਕੀ ਚਿੱਟਾ ਸੀ, ਤੁਸੀਂ ਆਪ ਦੱਸੋ ਤੁਹਾਨੂੰ।
ਮਸਲ ਕੋਈ ਮਗਰ ਕੋਈ ਮਗਰ ਮਸਲੇ ਹੱਥ ਅੰਧੂ ਨਹੀਂ ਹੈਗੇ, ਚਿੱਟੇ ਸੀ ਬਾਬਾ ਜੀ, ਕੋਈ ਮਗਰ ਮਸਲੇ ਹੱਥ ਨਹੀਂ ਹੈਗਾ, ਅੰਧੂ ਚਿੱਟਾ ਸੀ ਬਾਬਾ ਜੀ।
ਸਾਨੂੰ ਤਾਂ ਪਤਾ ਨਹੀਂ ਕੀ ਸੀ ਇਹ, ਕੋਈ ਪੁੱਛੋ। ਬੋਲ ਕੀ ਕੀ ਵੇਚਿਆ ਤੈਂ, ਕੀ ਵੇਚਿਆ ਉਹ, ਕੀ ਲੈ ਕੀ ਕੀ ਦੀ ਹੋ, ਕਿੱਥੋਂ ਲੈ ਕੇ ਆਇਆ, ਕੌਣ ਦੇ ਕੇ ਦੱਸ
ਉਹ ਕੋਈ ਦੇ ਕੇ ਗਿਆ ਸੀ ਜੀ। ਪਤਾ ਨਹੀਂ ਸੁਨਾਮ ਸੁਨਾਮ ਤੋਂ ਆਉਂਦਾ ਸੀ, ਮੈਨੂੰ ਇਹ ਨਹੀਂ ਪਤਾ ਵੀ ਕਿੱਥੇ ਆਏ ਨਹੀਂ ਬਾਬਾ ਜੀ।
ਸਾਨੂੰ ਦੱਸ ਦੇ। ਫੋਨ ਨੰਬਰ ਲੈ, ਫੋਨ ਨੰਬਰ ਲੈ ਉਹਦਾ, ਫੋਨ ਫੋਨ ਨੰਬਰ ਕੱਢ।
ਫੋਨ ਨੰਬਰ, ਹਾਂ ਫੋਨ ਨੰਬਰ ਹੈਗਾ ਜੀ, Phone number. ਹਾਂ, ਕਿੱਥੇ ਆ ਵੀਰੇ? ਬਈ ਸਮਾਨ ਲੈਣਾ ਹੈ। ਹਾਂ ਜੀ, ਠੀਕ ਹੈ ਜੀ।
ਹਾਂ।
ਅੱਜ ਕਦੋਂ ਨਹੀਂ ਬਣਦਾ ਬਾਈ?
ਨਿਬੜ ਗਿਆ ਜੀ ਬਾਬਾ, ਗਿਆਰਾਂ ਬਾਰਾਂ ਵਜੇ ਤੱਕ ਨਿਬੜ ਗਿਆ ਜੀ ਸਾਰਾ।
ਕੱਲ ਨੂੰ ਕਿੰਨੇ ਵਜੇ ਵੀਰੇ?
ਕੱਲ੍ਹ ਨੂੰ ਜੇ ਬਾਬਾ ਬਣ ਗਿਆ, ਮੈਂ ਫੋਨ ਕਰ ਦੇਣਾ।
ਠੀਕ ਹੈ ਬਾਈ, ਠੀਕ ਹੈ ਵੀਰੇ।
ਠੀਕ ਆ। ਠੀਕ।
ਨੰਬਰ ਨੋਟ ਕਰ ਲਿਓ।
ਆਹ ਜਰਦਾ ਪਿਆ ਦੇਖੋ ਦੁਕਾਨ ਉਰੇ ਜਰਦਾ ਪਿਆ, ਜਰਦਾ ਕੂਲ ਪਾ ਇਹਦੂ ਉੱਪਰ ਪ੍ਰੂਫ ਕੀ ਤੁਸੀਂ ਮੈਨੂੰ। ਆਹ ਗੁਰੂ ਘਰ ਦੀ ਬੇਅਦਬੀ ਦੋ ਸੌ ਪਚਾਨਵੇਂ ਪਰਚਾ ਬਣਦੀ ਹੈ ਤੇ ਨਾ ਬੇਅਦਬੀ ਦਾ। ਨਹੀਂ ਵੈਸੇ ਦੀ ਗੱਲ ਨਹੀਂ
ਨਹੀਂ ਨਹੀਂ, ਕਿੱਥੇ ਹੈ ਬੰਦਾ ਗਲਤ ਹੈ।
ਪੂਰੀ ਐਸੀ ਹੈ। ਅਸੀਂ ਕਾਰਵਾਈ ਠਕਾ ਕੇ ਕਰਾਂਗੇ ਤੇ ਪੂਰੇ ਹਨ, ਕਿਉਂਕਿ ਇਸ ਗੁਰੂ ਘਰ ਦੇ ਮਸਲਾ ਬੇਅਦਬੀ ਦਾ ਮਸਲਾ ਗੁਰੂ ਘਰ ਦੀ ਦਾ। ਗੁਰੂ ਇੱਕ ਬੰਦਾ ਆਮ ਕਰੇਗਾ ਤਾਂ ਛੱਡ ਦੀ ਉਹਨੂੰ, ਇਹ ਗੁਰੂ ਘਰ ਦਾ ਮਸਲਾ ਹੈ। ਗੁਰੂ ਘਰ ਚ ਰਹਿ ਕੇ ਬੰਦਾ ਜਰਦੇ ਖਾਵੇ, ਕੂਲੇਪਾ ਖਾਵੇ, ਨਸ਼ੇ ਖਾਵੇ। ਹਾਂ ਉਹ ਓਕੇ ਦੇ ਦਊਂ ਦੇ ਦਊਂ ਉਹਨਾਂ ਨੂੰ। ਨਹੀਂ ਨਹੀਂ ਨਹੀਂ
ਕਮਾਲ ਹੋ ਗਈ, ਚਿੱਟਾ ਬੰਦਾ ਵੇਚ ਰਿਹਾ ਹੈਗਾ, ਤੁਸੀਂ ਭੱਜੇ ਜਾ ਰਹੇ ਹੋ ਲੈ ਕੇ।
ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਬੰਧਕ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਤੁਹਾਡੀ ਜ਼ਿੰਮੇਵਾਰੀ ਹੈ। ਹੁਣ ਸਵੇਰੇ ਨਿਤਨੇਮ ਕਰਾਉਣਾ, ਗੁਰੂ ਸਾਹਿਬ ਦਾ ਪ੍ਰਕਾਸ਼ ਕਰਾਉਣਾ। ਅੰਦਰ ਜੇ ਤੁਹਾਡੀ ਪੁਸਤਕ ਨਹੀਂ ਆਈ ਸੀ ਉਦੋਂ ਵੀਡੀਓ ਪਈਆਂ, ਪੱਤਰਕਾਰ ਸਾਡੇ ਕੋਲ ਵੀਡੀਓ ਪਈਆਂ ਨੇ। ਜਰਦੇ ਪੁੜੀ ਬਰਾਮਦ ਹੋ ਗਈ, ਆਪ ਸਾਰਾ ਕੁਝ ਮੰਨਿਆ, ਸਾਰਾ ਕੁਝ ਮੰਨ ਗਿਆ ਵੀ ਆਪ ਸਾਰਾ ਕੁਝ ਮੰਨ ਕੇ ਵੀ ਇੱਥੋਂ। ਤੇ ਆਹ ਅਸੀਂ ਗੁਰਦੁਆਰਾ ਸਾਹਿਬ ਸੇਵਾ ਤੁਹਾਨੂੰ ਸੰਭਾਲਿਆ ਸੀ, ਹੁਣ ਤੁਹਾਡੀ ਜ਼ਿੰਮੇਵਾਰੀ ਹੈ ਸੇਵਾ ਦੀ। ਆਹ ਆਉਣਾ ਨਸ਼ੇ ਨਸ਼ੇੜੀ ਦਾ, ਜਿਹੜਾ ਨਸ਼ੇੜੀ ਨਾਲ ਗੱਲ ਹੋਈ ਸਾਡੀ, ਉਹ ਨਸ਼ੇੜੀ ਦਾ ਫੋਨ ਇਹ ਨੰਬਰ ਤੇ ਆਉਣਾਗਾ। ਇਹ ਜਾਮਣਾ ਸਾਹਮਣਾ ਤੁਹਾਡੀ ਜ਼ਿੰਮੇਵਾਰੀ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਵੀ ਇਹਦੀ ਕਾਰਵਾਈ ਕਰਾਉਣੀ ਹੈ ਕਿ ਨਹੀਂ ਕਰਾਉਣੀ, ਕਿਉਂਕਿ ਇਸ ਤਰ੍ਹਾਂ ਦਾ ਕੰਮ ਕਰਤਾ, ਕਿਉਂਕਿ ਗੁਰੂ ਦਾ ਨਿਰਾਦਰ ਕਰ ਰਿਹਾ ਸੀ ਰੋਜ਼, ਸਾਡੇ ਗੁਰੂ ਨੂੰ ਦਾਗ ਲੱਗ ਰਿਹਾ ਸੀ ਗ੍ਰੰਥੀ ਹੋ ਕੇ ਨਸ਼ੇ ਵੇਚ ਰਿਹਾ। ਇਸ ਤਰ੍ਹਾਂ ਦਾ ਕੰਮ ਕਰਤਾ, ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ।
ਪ੍ਰਗਟ ਸਿੰਘ, ਕਿੱਥੇ ਕੰਮ ਕਰਦੇ ਹੋ ਤੁਸੀਂ?
ਇੱਥੇ ਹੀ ਕਰਦੇ ਬਾਬਾ ਜੀ।
ਦੜਬੇ। ਕਿੰਨੇ ਟਾਈਮ ਤੋਂ ਗੁਰੂ ਘਰ ਚ ਕੰਮ ਕਰਦੇ ਹੋ?
ਉਹ ਦੋ ਤਿੰਨ ਮਹੀਨੇ ਤੋਂ ਬਾਬਾ ਜੀ, ਪਰ ਮੈਂ ਜੀ ਇਹ ਤਿੰਨ ਚਾਰ ਦਿਨਾਂ ਤੋਂ ਹੀ ਕਰਿਆ ਜੀ ਮੈਂ।
ਤੁਸੀਂ ਗ੍ਰੰਥੀ ਸੀਗੇ?
ਹਾਂ, ਤਿੰਨ ਚਾਰ ਦਿਨਾਂ ਤੋਂ ਹੋਇਆ ਜੀ ਇਹ, ਵੱਧਦਾ ਨਹੀਂ ਬਾਬਾ।
ਬਾਬਾ, ਇਹ ਕਿਉਂ ਨਸ਼ਾ ਕਿਉਂ ਵੇਚਣਾ ਪੈ ਗਿਆ?
ਬਸ ਮੈਨੂੰ ਬਸ ਮਜਬੂਰੀ, ਬਸ ਕਿਸੇ ਦਾ ਮੇਰੇ ਕੋਲ ਪੈਸੇ ਦੇਣ ਤੋਂ ਉਹਨੇ ਮੈਨੂੰ ਕਿਹਾ ਸੀ, ਕਹਿੰਦਾ ਜੀ ਮੇਰਾ ਪੰਦਰਾਂ ਹਜ਼ਾਰ ਰੁਪਏ ਨਾਲ ਤੂੰ ਗੱਡੀ ਲੈ ਲੂੰਗੀ ਰੱਖ। ਬਸ ਇਹ ਗੱਲ ਤੋਂ ਮੈਂ ਫਿਰ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਐਂ ਕਰ ਲੈ, ਕਸਮ ਲੱਗੇ ਜੀ, ਮੈਂ ਝੂਠ ਨਹੀਂ ਬੋਲਦਾ।
ਕਿਹਨੇ ਕਿਹਾ ਤੁਹਾਨੂੰ ਵੀ ਕੀ ਕਰ ਲੈ?
ਉਹ ਹੈਗਾ ਸੀ ਇਹੀ ਜਿਸ ਨਾਮ ਵਾਲੇ ਨੂੰ। ਹਾਂਜੀ, ਇਹ ਸੀਗਾ ਪਤਾ ਨਹੀਂ ਚਿੱਟਾ ਜੀ, ਚਿੱਟਾ ਹੀ ਹੈ ਜੀ ਇਹ।
ਕੀ ਕੀ ਵੇਚਦੇ ਤੁਸੀਂ ਨਸ਼ਾ?
ਮੈਂ ਨਹੀਂ ਕਦੇ
ਕਿੰਨੇ ਦਾ ਵੇਚਤਾ ਹੁਣ ਤੱਕ?
ਪਤਾ ਜੀ, ਮੈਂ ਤਾਂ ਉਹਦੇ ਲਿਖਿਆ ਸੀ ਪੰਜ ਪੰਜ ਸੌ ਰੁਪਏ ਦਿੱਤੇ ਜੀ, ਮੈਂ ਨਹੀਂ ਹੋਰ ਨਹੀਂ ਬਾਬਾ ਜੀ, ਸੱਚ ਹੈ ਜੀ ਇਹ ਗੱਲ।
ਅੱਜ ਤੁਹਾਡੇ ਤੇ ਟਰੈਪ ਲੱਗਿਆ ਹੋਇਆ ਸੀ, ਤੁਹਾਨੂੰ ਪਤਾ ਇਸ ਗੱਲ ਦਾ ਤੁਹਾਡੇ ਮਗਰ ਲੱਗੇ ਸੀ?
ਨਹੀਂ ਨਹੀਂ, ਮੈਨੂੰ ਨਹੀਂ ਕੋਈ ਪਤਾ ਜੀ, ਐਵੇਂ ਕਰੀ।
ਤੁਸੀਂ ਬਾਜ਼ਾਰ 'ਚ ਜਾ ਕੇ ਦੇ ਕੇ ਆਏ ਹੋ?
ਬਾਜ਼ਾਰ ਚ ਨਹੀਂ ਜੀ, ਮੈਂ ਤਾਂ ਉਹ ਉੱਥੇ ਗਿਆ ਸੀ ਜੀ, ਪੈਂਗੈਪਰ ਰੋਡ ਤੇ ਬਸ।
ਕੈਂਪ ਰੋਡ ਤੇ? ਹਾਂ, ਉੱਥੇ ਉੱਥੇ ਗਏ ਤੁਹਾਡੇ ਮਗਰ ਇਹ ਸਾਰੇ,
ਹਾਂਜੀ, ਹੋਰ ਹਾਂ, ਹੋਰ ਨਹੀਂ ਬਾਬਾ ਜੀ ਕੁਛ, ਸਹੀ ਗੱਲ ਹੈ।
ਤੁਹਾਨੂੰ ਫੋਨ ਲਾ ਕੇ ਬੁਲਾਇਆ ਸੀ ਇਹਨਾਂ ਨੇ।
ਨਹੀਂ, ਠੀਕ ਹੈ ਬਾਬਾ ਜੀ, ਮੈਨੂੰ ਨਹੀਂ ਪਤਾ ਜੀ।
ਤੁਸੀਂ ਮੰਨਦੇ ਹੋ ਦੀ ਗਲਤੀ?
ਹਾਂ, ਗਲਤੀ ਹੈ ਬਸ, ਚਲੋ ਮਾਫ ਕਰ ਦਿਓ ਜੀ ਮੈਨੂੰ।
ਤੁਹਾਨੂੰ ਬਾਬਾ ਜੀ ਪੁਲਿਸ ਨੇ ਰੋਕਿਆ ਨਹੀਂ ਕਦੇ ਕਿਸੇ ਨੇ?
ਪਤਾ ਨਹੀਂ ਸੀ ਬਾਬਾ ਜੀ ਕਿਸੇ ਨੂੰ।
ਹਾਂ, ਕਿਸੇ ਪੁਲਿਸ ਵਾਲੇ ਨੂੰ ਕੋਈ?
ਪਤਾ ਨਹੀਂ ਸੀ। ਪਾਣੀ ਪੀਣਾ ਜਾਂ ਪੀ ਸਕਦਾ ਜੀ?
ਹਾਂ, ਪੀਓ, ਪਾਣੀ ਪੀਓ, ਦਿਓ ਪਾਣੀ ਦਿਓ ਜੀ।
ਪਾਣੀ ਦੀ ਪਾਣੀ।
ਹੁਣ ਬਾਬਾ ਜੀ ਕੀ ਗਲਤੀ ਤੁਸੀਂ ਸਮਾਜ ਤੋਂ ਮੰਗਣੀ ਚਾਹੁੰਦੇ ਹੋ?
ਬਸ ਮੈਂ ਹੀ ਅੱਗੇ ਤੋਂ ਮੈਂ ਕੋਈ ਗਲਤੀ ਨਹੀਂ ਕਰਦਾ ਜੀ, ਅੱਗੇ ਤੋਂ ਹੋਰਾਂ ਨੂੰ ਵੀ ਸਬਕ ਸਿਖਾਵਾਂਗੇ ਜੀ ਬਸ।
ਹਾਂ,
ਸਾਨੂੰ ਨਾ ਕਾਫੀ ਗੁਪਤ ਸੂਚਨਾ ਮਿਲਦੀ ਰਹੀ ਕਈ ਦਿਨਾਂ ਤੋਂ ਵੀ ਕੋਈ ਗ੍ਰੰਥੀ ਬੰਦਾ ਚਿੱਟਾ ਵੇਚ ਰਿਹਾ ਹੈ, ਤੇ ਅਸੀਂ ਕਿਹਾ ਵੀ ਅਸੀਂ ਏਦਾਂ ਕਾਰਵਾਈ ਨਹੀਂ ਕਰ ਸਕਦਾ, ਕੋਈ ਪ੍ਰੂਫ ਸਾਨੂੰ ਮਿਲ ਜੇ ਚਿੱਟਾ ਵੇਚਦੇ ਦਾ ਜਾਂ ਕੋਈ ਫੋਨ ਰਿਕਾਰਡਿੰਗ ਹੋਵੇ, ਸਾਨੂੰ ਉਹ ਪਤਾ ਲੱਗ ਜੇ, ਅਸੀਂ ਉਹ ਤੇ ਕਾਰਵਾਈ ਕਰ ਦਾਂਗੇ। ਚਲੋ ਅੱਜ ਮੈਨੂੰ ਪਤਾ ਲੱਗਿਆ ਵੀ ਅੱਜ ਉਹ ਬੰਦਾ ਚਿੱਟਾ ਵੇਚ ਰਿਹਾ ਹੈਗਾ। ਸੋ ਮੈਂ ਐਸਐਚ ਸਾਹਿਬ ਨੂੰ ਫੋਨ ਕੀਤਾ, ਚਲੋ ਬੀਜੀ ਸੀ ਅੱਜ ਕਿਤੇ ਉਹ, ਉਹਨਾਂ ਮੇਰਾ ਫੋਨ ਅਟੈਂਡ ਨਹੀਂ ਕੀਤਾ। ਚਲੋ ਮੈਂ ਸੀਆਈਡੀ ਸੀਆਈਡੀ ਵਾਲੇ ਵੀਰਾਂ ਨੂੰ ਫੋਨ ਕਰਿਆ, ਮੈਂ ਕਰਕੇ ਕਾਰਵਾਈ ਹੈ, ਕਹਿੰਦੇ ਕੋਈ ਨਹੀਂ, ਉਹ ਆ ਵੀ ਗਏ। ਚਲੋ ਇਹ ਜਿਹੜਾ ਗ੍ਰੰਥੀ ਸੀਗਾ, ਇਹ ਜਹਾਂਗੀਰ ਦਾ ਬੰਦਾ ਕੋਈ ਪ੍ਰਗਟ ਸਿੰਘ ਨਾਂ ਦਾ, ਇਹਨੇ ਅੱਜ ਪੰਜ ਸੌ ਚਿੱਟਾ ਇੱਕ ਬੰਦੇ ਨੂੰ ਵੇਚਿਆ, ਉਹਦੀ ਸਾਡੇ ਕੋਲ ਰਿਕਾਰਡਿੰਗ ਪਈ ਆ। ਦੂਸਰੀ ਗੱਲ, ਜਿੱਥੇ ਚਿੱਟਾ ਦੇ ਕੇ ਆਇਆ, ਜਾ ਕੇ ਗੱਡੀ ਖੜਾ ਕੇ ਚਿੱਟਾ ਦਿੱਤਾ, ਉਹ ਵੀ ਸਾਡੇ ਕੋਲ ਰਿਕਾਰਡਿੰਗ ਪਈ ਆ ਇਹਦੀ।
ਉਹ ਮੰਨਿਆ ਵੀ ਹੈ ਜੀ,
ਉਹ ਮੰਨਿਆ ਵੀ ਹੈ ਸਾਰਾ ਕੁਝ ਵੀ ਮੈਂ ਚਿੱਟਾ ਵੇਚਦਾ ਰਿਹਾ, ਤੇ ਇਹ ਲਿਆਉਂਦਾ ਕਿਹਦੋਂ ਹੈ, ਉਹ ਵੀ ਸਾਡੇ ਰਿਕਾਰਡਿੰਗ ਪਈ ਆ ਵੀ ਉਹ ਕੋਈ ਸ਼ੁਭਮ ਨਾਂ ਦਾ ਬੰਦਾ ਕੋਈ ਸੁਨਾਮ ਦਾ, ਉਹਨੂੰ ਫੋਨ ਵੀ ਲਾਇਆ ਗਿਆ ਤੇ ਉਹਦੇ ਫੋਨ ਰਿਕਾਰਡਿੰਗ ਵੀ ਪਿਆ ਆਪਣੇ ਕੋਲ।
ਉਹਨੂੰ ਫੋਨ ਵੀ ਲਾਇਆ ਗਿਆ।
ਦੂਸਰੀ ਗੱਲ, ਅੰਦਰੋਂ ਕੂਲਿਪਾਂ ਹੁੰਦੀਆਂ ਜਿਹੜਾ ਨਸ਼ਾ ਹੁੰਦਾ, ਕੋਈ ਪੁੜੀਆਂ ਜੀਆਂ, ਉਹ ਵੀ ਇੱਕ ਜਰਦਾ ਵੀ ਅੰਦਰ ਪਿਆ ਕੋਈ। ਅਸੀਂ ਸਿਰਫ ਇਸ ਗੱਲ ਕਰਕੇ ਆਏ ਆ, ਕੋਈ ਨਸ਼ਾ ਸੰਸਾਰ ਖਾਂਦਾ, ਸੰਸਾਰ ਨੂੰ ਸੁਧਾਰ ਨਹੀਂ ਸਕਦੇ ਅਸੀਂ, ਪਰ ਅਸੀਂ ਆਪਣੇ ਨੂੰ ਤਾਂ ਸੁਧਾਰ ਸਕਦੇ ਜਿਹੜੇ ਗੁਰੂ ਘਰ ਚ ਰਹਿ ਕੇ ਗਲਤ ਕੰਮ ਕਰਦੇ ਆ। ਜਿਹੜੇ ਗੁਰੂ ਘਰ
ਐਡੀ ਵੱਡੀ ਆਸਥਾ ਤੇ ਦੇਖਿਆ ਜਾਂਦਾ ਕਿ ਲੋਕ
ਲੋਕ ਇੱਥੇ ਦੇਖੋ, ਅੱਜ ਨੌਜਵਾਨ ਬੱਚੇ ਸਾਡੇ ਇੱਥੋਂ ਲੰਘਦੇ ਆ, ਸਿਰ ਨੀਵਾਂ ਕਰਕੇ ਲੰਘਦੇ ਆ। ਇੱਥੇ ਹਿੰਦੂ ਭਰਾ ਵੀ ਸਜਦਾ ਕਰਦੇ ਆ, ਮੁਸਲਮਾਨ ਵੀ ਸਜਦਾ ਕਰਦੇ ਆ, ਪਰ ਦੁੱਖ ਦੀ ਗੱਲ ਇਹ ਹੈ ਜਦੋਂ ਗ੍ਰੰਥੀ ਸਿੰਘ ਜਾਂ ਗੁਰੂ ਘਰ ਦਾ ਵਜ਼ੀਰ ਉਹ ਕਿਸੇ ਕੁੱਤੇ ਕੰਮ ਕਰਦਾ, ਸਾਨੂੰ ਬੁਰਾ ਲੱਗਦਾ। ਅਸੀਂ ਇਸ ਕਰਕੇ ਕਾਰਵਾਈ ਕੀਤੀ ਹੈ ਵੀ ਗ੍ਰੰਥੀ ਹੋ ਕੇ ਕੰਮ ਕਰ ਰਿਹਾ ਹੈ, ਆਮ ਬੰਦਾ ਕਰਦਾ ਅਸੀਂ ਕਿਹਨੂੰ ਕੋਈ ਸਮਝਾਵਾਂਗੇ ਅਸੀਂ? ਇਹ ਗ੍ਰੰਥੀ ਹੋ ਕੇ ਗੁਰੂ ਘਰ ਦਾ ਵਜ਼ੀਰ ਹੋ ਕੇ ਕੁੱਤੇ ਕੰਮ ਕਰਦਾ, ਇਹਦੀ ਤਾਂ ਅੱਜ ਇਹਨੂੰ ਫੜਿਆ ਗਿਆ ਹੈਗਾ।
ਪੁਲਿਸ ਦੀ ਕਾਰਵਾਈ ਕਿਹੋ ਜਿਹੀ ਰਹੀ ਹੈ?
ਪ੍ਰਸ਼ਾਸਨ ਦੀ ਕਾਰਵਾਈ ਤਾਂ ਆਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਕੀ ਲੱਗਦਾ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇੱਕ ਬੇਨਤੀ ਕਰ, ਅਸੀਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ, ਅਸੀਂ ਪ੍ਰੂਫਾਂ ਦੇ ਸਮੇਤ ਆ ਤੁਹਾਨੂੰ ਗ੍ਰੰਥੀ ਦੇ ਦਿੱਤਾ ਚਿੱਟਾ ਵੇਚਦਾ, ਇਹ ਤੇ ਜਿੱਡੀ ਕਾਰਵਾਈ ਹੁੰਦੀ ਹੈ ਉਹਦੀ ਕਰੋ, ਜਿੰਨਾ ਦੀ ਛਿੱਲ ਲੈਂਦੀ ਹੈ ਛਿੱਲ ਲਾ ਕੇ ਇਹਨੂੰ ਪੁੱਛੋ ਵੀ ਕਿੱਥੋਂ ਕਿੱਥੋਂ ਨਸ਼ਾ ਹੁੰਦਾ।
ਮੁੱਖ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਾਨੂੰ ਦੱਸੋ ਕਿੱਥੇ ਜਿੱਥੇ ਚਿੱਟਾ ਵੇਚਦਾ।
ਅਸੀਂ ਤਾਂ ਅਸੀਂ ਤਾਂ ਆਪਦਾ ਫਰਜ਼ ਅਦਾ ਕਰਤਾ ਨਾ, ਪਬਲਿਕ ਨੇ ਫਰਜ਼ ਅਦਾ ਕਰਤਾ ਆਪਣਾ। ਹੁਣ ਦੇਖਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਕਿੱਥੇ ਕਾਰਵਾਈ ਕਰਦੇ ਨੇ।
ਬਾਈ ਕੀ ਨਾਮ ਹੈ ਜੀ?
ਇੰਦਰਜੀਤ ਸਿੰਘ ਜੀ।
ਬਾਈ, ਕੀ ਚੱਕਰ ਸੀ ਇਹ ਜਿਹੜਾ ਅੱਜ ਬੰਦਾ ਫੜਿਆ ਗਿਆ?
ਇਹ ਨਾ ਬਈ ਯਾਰ ਗੁਰੂ ਘਰ ਦਾ ਗ੍ਰੰਥੀ ਹੈਗਾ ਇੱਥੇ, ਬਾਬਾ ਜੀਵਨ ਸਿੰਘ ਗੁਰੂ ਘਰ ਹੈਗਾ, ਤੇ ਇਹ ਨਾ ਚਿੱਟਾ ਵੇਚਦਾ ਹੈਗਾ ਬਈ ਇੱਥੇ ਆਮ ਮੁੰਡਿਆਂ ਨੂੰ। ਅੱਧੀ ਅੱਧੀ ਰਾਤ ਨੂੰ ਲੋਕ ਆਉਂਦੇ ਇੱਥੇ ਚਿੱਟਾ ਲੈਣਾ, ਜੇਬ 'ਚ ਜਰਦਾ ਬੀੜੀਆਂ ਪਾ ਕੇ ਆਉਂਦੇ ਨੇਗੇ। ਤੇ ਆਹ ਤੁਹਾਨੂੰ ਦਿਖਾਈਆਂ ਨੇਗੀਆਂ ਕੂਲਿਪਾਂ ਦੀਆਂ ਪੁੜੀਆਂ, ਯੂਜ਼ ਹੋਈਆਂ ਹੋਈਆਂ ਪੁੜੀਆਂ ਜਿਹੀਆਂ ਨੇਗੀਆਂ। ਤੇ ਲਾ ਲਓ ਵੀ ਜੇ ਗੁਰੂ ਘਰਾਂ 'ਚ ਆ ਕੁਛ ਹੋਣ ਲੱਗਾ ਤਾਂ ਲੋਕ ਯਕੀਨ ਕਰਦੇ ਤੇ ਕਿਹਦੇ ਤੇ ਕਰਨਗੇ? ਇਹ ਜੀ ਇੱਕ ਸੜੇ ਹੋਏ ਬੰਦੇ ਕਰਕੇ ਸਾਰੀ ਕੌਮ ਨੂੰ ਦਾਗ ਲੱਗਦਾ ਹੈਗਾ ਜੀ।
ਮੰਨ ਗਿਆ ਸੀ ਇਹ ਤੁਹਾਡੇ ਕੋਲ?
ਹਾਂ, ਸਾਰਾ ਕੁਝ ਮੰਨ ਗਏ ਜੀ, ਆਪਣੇ ਕੋਲ ਸਾਰੇ ਪ੍ਰੂਫ ਪਏ ਨੇਗੇ।
ਕੈਮਰੇ 'ਚ ਮੰਨਿਆ?
ਹਾਂਜੀ, ਤੁਹਾਡੇ ਕੋਲ ਕੈਮਰੇ 'ਚ ਵੀ ਮੰਨ ਕੇ ਗਏਗਾ ਵੀ ਅੱਜ ਪੰਜ ਸੌ ਦਾ ਵੇਚਿਆਗਾ। ਜਿਹੜਾ ਪੰਜ ਸੌ ਦਾ ਵੇਚਿਆਗਾ ਉਹ ਆਪਣੇ ਕੋਲ ਉਹਦੀ ਡਿਲੀਵਰੀ ਦੀ ਵੀਡੀਓ ਪਈ ਹੈਗੀ, ਤੇ ਜਦੋਂ ਉਹਨੂੰ ਫੋਨ ਲਾ ਕੇ ਉਹਦੇ ਨਾਲ ਲਾ ਲਓ ਵੀ ਡੀਲ ਕੀਤੀ ਹੈਗੀ ਮੁੰਡੇ ਨੇ, ਆਪਣੇ ਕੋਲ ਉਹਦੀ ਸਾਰੀ ਰਿਕਾਰਡਿੰਗ ਵੀਡੀਓ ਪਈ ਹੈ।
ਪੁਲਿਸ ਕਿਉਂ ਨਹੀਂ ਇਹਦੇ ਉੱਪਰ ਕੰਮ ਕਰ ਰਹੀ? ਇੱਕ ਪਾਸੇ ਸਰਕਾਰ ਨੇ ਏਡਾ ਵੱਡਾ ਜਿਹੜਾ ਮੁਹਿੰਮ ਚਲਾਈ ਹੋਈ ਹੈ।
ਬਈ ਸਮਝ ਨਹੀਂ ਆਉਂਦੀ, ਪੁਲਿਸ ਨਾਲ ਰਲੀ ਹੋਈ ਹੋ ਸਕਦੀ ਹੈਗੀ। ਫਿਰ ਗੁਰੂ ਘਰ ਦੇ ਵਿੱਚ ਚਿੱਟਾ ਵੇਚਦਾ, ਆਪਾਂ ਨੇ ਬੰਦਾ ਫੜ ਕੇ ਦਿੱਤਾ, ਕੋਈ ਛੋਟੀ ਗੱਲ ਤਾਂ ਹੈ ਨਹੀਂ ਗੀ ਇਹ, ਠੀਕ ਹੈ। ਇੱਕ ਪਾਸੇ ਤਾਂ ਕਹਿੰਦੇ ਕਿ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਇਹਨਾਂ ਦਾ, ਗੁਰੂ ਘਰਾਂ 'ਚ ਚਿੱਟਾ ਵਿਕ ਰਿਹਾਗਾ, ਅਸੀਂ ਵਿਦ ਪ੍ਰੂਫ ਦੇ ਰਹੇ ਹਾਂ, ਆ ਕੇ ਸਾਨੂੰ ਕਹਿ ਰਿਹਾ ਬਰਾਮਦੀ ਕਿੰਨੀ ਆ।
ਕੌਣ ਕਰੇ ਸੀ ਇਹ ਗੱਲ?
ਇਹ ਜਿਹੜੇ ਏਐਸਆਈ ਸਾਹਿਬ, ਏਐਸਆਈ ਸੀ ਕੀ ਨਾਮ ਸੀ, ਮਿੱਠੂ ਸਿੰਘ ਜੀ, ਉਹ ਕਹਿੰਦੇ ਕਿ ਬਰਾਮਦੀ ਉਹ ਦਿਖਾਓ ਕਿੱਥੇ ਹੈਗੀ।
ਇਹ ਐਸਆਈ ਮਿੱਠੂ ਸਿੰਘ ਜੀ, ਮਿੱਠੂ ਸਿੰਘ ਜੀ,
ਜਿਹੜੀ ਵੀਡੀਓ ਪਈਆਂ ਨੇ ਸਾਡੇ ਕੋਲੇ, ਬੰਦਾ ਮੰਨਿਆ, ਉਹਦੇ ਤੇ ਫੋਨ ਦਾ ਨੰਬਰ ਦਿਖ ਰਿਹਾ ਹੈਗਾ, ਇਹਦੀ ਗੱਡੀ ਦਿਖਦੀ ਹੈਗੀ, ਬੰਦੇ ਤੇ ਤੋਂ ਚਿੱਟਾ ਫੜ ਕੇ ਲੈ ਕੇ ਆ ਕੇ ਸਾਡੇ ਕੈਮਰੇ ਮੂਹਰੇ ਆ ਕੇ ਉਹਨੇ ਪੁੜੀ ਖੋਲੀ ਹੈਗੀ, ਕੋਈ ਵਿੱਚ ਕੱਟ ਨਹੀਂ ਹੈਗਾ। ਇਹਦੇ ਉੱਤੇ ਹੋਰ ਕੀ ਪ੍ਰੂਫ ਦੇ ਦਈਏ?
ਬਾਈ ਜੀ, ਕੀ ਨਾਮ ਹੈ?
ਚਮਕੌਰ ਸਿੰਘ ਜੀ।
ਚਮਕੌਰ ਜੀ, ਅੱਜ ਜੋ ਇਹ ਸਾਰਾ ਕੁਝ ਹੋਇਆ ਹੈਗਾ, ਕੀ ਹਾਲਾਤ ਕਹੇ ਜੀ ਬਣੇ?
ਇਹ ਹਾਲਾਤ ਤਾਂ ਮਾੜੀ ਨੇ। ਦੇਖੋ ਜੀ, ਗ੍ਰੰਥੀ ਸਿੰਘ ਚਿੱਟਾ ਵੇਚ ਰਹੇ ਨੇ ਤਾਂ ਆਪਣੇ ਵਾਸਤੇ ਮਾੜੀ ਗੱਲ ਹੈ ਨਾ। ਤੇ ਸਰੇਆਮ ਵੇਚ ਰਹੇ ਸੀ, ਸਾਰੇ ਬਦਨਾਮ ਹੁੰਦੇ ਨੇ, ਸਾਰੀ ਮੰਡੀਰ ਨੂੰ ਵੇਚ ਰਹੇ, ਸਰੇਆਮ ਵੇਚ ਰਹੀ ਸੀ ਇਹ।
ਸਾਰੇ ਬਦਨਾਮ ਹੁੰਦੇ ਇਹਦੇ ਨਾਲ।
ਅਸੀਂ ਦੋ ਤਿੰਨ ਦਿਨਾਂ ਤੋਂ ਉਹਦੇ ਪਿੱਛੇ ਲੱਗੇ ਸੀ, ਸਾਨੂੰ ਅੱਜ ਪਤਾ ਲੱਗ ਗਿਆ ਤੇ ਉਹਨਾਂ ਨੂੰ ਫੜਿਆ। ਤੇ ਪੁਲਿਸ ਦੀ ਕੋਈ ਜ਼ਿਆਦਾ ਵਧੀਆ ਗੱਲ ਨਹੀਂ ਹੋਈ। ਮਿੱਠੂ ਸਿੰਘ ਐਸਆਈ ਆਏ ਸੀ, ਉਹਨਾਂ ਨੇ ਕੋਈ ਜ਼ਿਆਦਾ ਚੰਗੀ ਗੱਲ ਨਹੀਂ ਕੀਤੀ। ਉਹ ਧੱਕੇ ਨਾਲ ਲੈ ਕੇ ਗਏ ਨੇ ਖਿੱਚ ਕੇ। ਪਬਲਿਕ ਉਰੇ ਖੜੀ ਹੈ, ਉਹਨੂੰ ਪੁੱਛ ਗਿੱਛ ਕਰ ਰਹੀ ਹੈ ਕਿ ਤੇਰੇ ਨਾਲ ਦੇ ਬੰਦੇ ਦੱਸੋ। ਉਹ ਧੱਕਾਸ਼ਾਹੀ ਨਾਲ ਗੱਡੀ 'ਚ ਬਿਠਾ ਕੇ ਲੈ ਕੇ ਗਏ ਨੇ। ਉਹਨਾਂ ਨੂੰ ਰੋਕਿਆ ਵੀ ਗਿਆ ਵੀ ਤੁਸੀਂ ਇਹਨੂੰ ਉਤਾਰੋ, ਐ ਕਰੋ ਵੀ ਕੋਈ ਪ੍ਰਚਾਰ ਕਰੋ, ਉਹਨਾਂ ਨੇ ਕੁਝ ਨਹੀਂ ਕਿਹਾ।
ਕੀ ਲੱਗਦਾ ਕਾਰਵਾਈ ਹੋਊਗੀ ਹੁਣ?
ਕੋਈ ਕਾਰਵਾਈ ਨਹੀਂ ਹੋਣੀ ਇਹ ਤੇ, ਇਹ ਮੁੱਦਾ ਇੱਥੇ ਹੀ ਖਤਮ ਕਰ ਦਿੱਤਾ ਜਾਣਾ।
ਐਸਐਚਓ ਆਪ ਨਹੀਂ ਆਏ?
ਐਸਐਚਓ ਆਪ ਨਹੀਂ ਆਏ, ਉਹਨਾਂ ਨੇ ਮਿੱਠੂ ਸਿੰਘ ਨੂੰ ਭੇਜਿਆ ਸੀ, ਕਿ ਐਸਐਸ ਸਾਹਿਬ ਨੂੰ ਬੁਲਾਇਆ ਜਾਵੇ। ਐਸਐਸ ਪੂਰੀ ਤੇ ਉਹਨਾਂ ਨੂੰ ਕੋਈ ਨਹੀਂ ਬੁਲਾਇਆ।
ਫੋਨ ਵੀ ਕਰੇ ਗਏ ਨੇ ਐਸਐਚਓ ਸਾਹਿਬ ਨੂੰ?
ਫੋਨ ਵੀ ਕਰੇ ਨੇ ਬਾਬਾ ਜੀ ਨੇ, ਪਰ ਕੋਈ ਫੋਨ ਦਾ ਜਵਾਬ ਨਹੀਂ ਆਇਆ, ਚੱਕਿਆ ਨਹੀਂ ਗਿਆ ਉਹਨਾਂ ਤੋਂ ਫੋਨ।
ਕੀ ਮੰਗ ਕਰਦੇ ਹੋ? ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਕਿ ਨਸ਼ੇ ਦੇ ਉੱਪਰ ਜਿਹੜਾ ਹੈਗਾ ਸਾਡਾ ਅਹ, ਬਹੁਤ ਸਖਤ ਰਵੱਈਆ ਹੈਗਾ, ਨਸ਼ੇ ਵਾਲਾ ਕੋਈ ਵਿਅਕਤੀ ਬਖਸ਼ਿਆ ਨਹੀਂ ਜਾਊਗਾ, ਤਾਂ ਫਿਰ ਇਸ ਤਰ੍ਹਾਂ ਦੇ ਬ- ਬੰਦਿਆਂ ਨੂੰ ਬਚਾਉਣਾ ਕਿਸ ਤਰ੍ਹਾਂ ਸਮਝਦੇ ਹੋ?
ਅਸੀਂ ਤਾਂ ਕਹਿੰਦੇ ਜੀ ਸਖਤ ਕਾਰਵਾਈ ਹੋਵੇ, ਸਜ਼ਾ ਮਿਲੇ ਇਹਨੂੰ, ਪਰ ਸਾਨੂੰ ਇਹ ਲੱਗਦਾ ਵੀ ਇਹਨੂੰ ਸਜ਼ਾ ਨਹੀਂ ਮਿਲਣੀ ਜਿਹੜੇ ਹਿਸਾਬ ਨਾਲ।
ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹੋ ਕਿ ਉਹ ਦਿਵਾਉਣ ਸਜ਼ਾ?
ਅਸੀਂ ਅਪੀਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਇਹਨੂੰ ਸਜ਼ਾ ਦਿਵਾਉਣ, ਪਰ ਜਿਹੜੇ ਹਿਸਾਬ ਨਾਲ ਏਐਸਆਈ ਮਿੱਠੂ ਸਿੰਘ ਲੈ ਕੇ ਗਏ ਨੇ ਖਿੱਚ ਕੇ, ਕੋਈ ਲੱਗਦਾ ਨਹੀਂ ਵੀ ਇਹ ਕਾਰਵਾਈ ਹੋਊਗੀ। ਉਹਨਾਂ ਨੇ ਆਪਦਾ ਜ਼ੋਰ ਜਮਾਸ਼ ਦਿਖਾਇਆ ਹੈ।
ਅਸੀਂ ਤਾਂ ਆਪ ਇਹੀ ਚਾਹੁੰਦੇ ਹਾਂ ਜੀ ਵੀ ਇਸ ਬੰਦੇ ਤੇ ਕਾਰਵਾਈ ਜਿਹੜੀ ਬਣਦੀ ਹੈ Punjab ਸਰਕਾਰ ਵੱਲੋਂ, ਉਹ ਹੋਣੀ ਚਾਹੀਦੀ ਹੈ, ਕਿਉਂਕਿ ਜਦ ਕਿ Punjab ਸਰਕਾਰ ਮੌਜੂਦਾ ਦੇਖੋ ਹੁਣ ਪਿੰਡਾਂ ਪਿੰਡਾਂ ਦੇ ਵਿੱਚ ਇਹ Punjab ਨਸ਼ਾ ਵਿਰੁੱਧ ਜੋ ਚਲਾ ਰਹੀ ਹੈ, ਵੀ ਇਹ ਵੀ ਫਿਰ ਆਪਾਂ ਨੂੰ ਜੇ ਇਹ ਤੇ ਕਾਰਵਾਈ ਨਾ ਹੋਈ ਫਿਰ ਉਸ ਮੁਹਿੰਮ ਚਲਾਉਣ ਦਾ ਉਹਦਾ ਕੋਈ ਫਾਇਦਾ ਨਹੀਂ ਸਰਕਾਰ ਦਾ। ਸੋ ਅਸੀਂ ਮੰਗ ਕਰ ਅਸੀਂ ਕਮੇਟੀ ਮੈਂਬਰ ਹਾਂ ਜੀ ਤੇ ਤਕਰੀਬਨ ਆਰਜ਼ੀ ਤੌਰ ਤੇ ਅਸੀਂ ਕੰਮ ਕਰ ਰਹੇ ਹਾਂ ਇੱਥੇ।
ਤੁਸੀਂ ਕਮੇਟੀ ਮੈਂਬਰ ਦੇ ਹੁਣ?
ਤੇ ਇੱਥੇ ਕੋਈ ਨਾਲੇ ਵੀ ਅਸੀਂ ਕਹੀਏ ਵੀ ਕੋਈ ਪ੍ਰਧਾਨ ਦੇਖੋ ਕੋਈ ਸ਼ੱਕ ਨਹੀਂ ਸੀ, ਵੈਸੇ ਇਹ ਸਾਡੇ ਲਈ ਵੀ ਦੋ ਮਹੀਨਿਆਂ ਤੋਂ ਸੇਵਾ ਨਿਭਾ ਰਹੇ ਸੀਗੇ, ਪਰ ਐਂ ਵੀ ਦੇਖੋ ਹੁਣ ਸਾਰੇ ਦਿਨ ਆਪਾਂ ਜੇ ਦੇਖੀਏ ਇਹਦੇ ਲਈ ਨਹੀਂ ਬੈਠਾ ਜਾਂਦਾ।
ਤੁਹਾਨੂੰ ਸ਼ੱਕ ਹੈਗੀ ਸੀ ਪਹਿਲਾਂ ਵੀ ਇਸ ਤੇ ਕਿ ਇਸ ਤਰ੍ਹਾਂ ਨਹੀਂ
ਅਸੀਂ ਆਪੋ ਆਪਦੇ ਕੰਮ ਧੰਦੇ ਵਾਲੇ ਬੰਦੇ ਆਂਗੇ ਸਾਰੇ, ਜਿੰਨਾ ਕੁ ਟਾਈਮ ਸਾਡੇ ਤੋਂ ਲੱਗਦਾ ਹੈ, ਅਸੀਂ ਇੱਥੇ ਹਾਜ਼ਰੀ ਲਵਾ ਕੇ ਜਾਂਦੇ ਸੀਗੇ, ਪਰ ਹੁਣ ਕਿਸੇ ਦੇ ਦਿਲ ਦਾ ਸਾਨੂੰ ਕੀ ਭੇਤ ਹੈ।
ਕੀ ਲੱਗਦਾ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਤਰ੍ਹਾਂ ਜਿਸ ਤਰ੍ਹਾਂ ਮੰਨਿਆ ਬਾਬਾ ਉਹ ਖੁਦ?
ਬਿਲਕੁਲ ਜੀ, ਬਿਲਕੁਲ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ ਜੀ ਬਿਲਕੁਲ।
ਇੱਕ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਸੀ, ਜਿਹਦੇ ਵਿੱਚ ਜਿਹੜੇ ਲੋਕਲਸ ਨੇ ਦਿੜਬੇ ਦੇ, ਉਹਨਾਂ ਨੇ ਇਹ ਇਤਰਾਜ਼ ਕੀਤਾ ਕਿ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਦਿੜਬਾ, ਨੇੜੇ ਸ਼ੀਤਲਾ ਮਾਤਾ ਮੰਦਿਰ, ਇਹਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ ਪ੍ਰਗਟ ਸਿੰਘ ਪੁੱਤਰ ਸ਼ੇਰ ਸਿੰਘ, ਵਾਸੀ ਜਹਾਂਗੀਰ, ਥਾਣਾ ਸਦਰ ਧੂਰੀ ਦੇ, ਇਹ ਪਿਛਲੇ ਦੋ ਮਹੀਨਿਆਂ ਤੋਂ ਬਤੌਰ ਗ੍ਰੰਥੀ ਜਿਹੜੇ ਇੱਥੇ ਡਿਊਟੀ ਨਿਭਾ ਰਹੇ ਨੇ। ਤੇ ਲੋਕਲਸ ਨੂੰ ਇਹ ਕੰਪਲੇਂਟ ਸੀਗੀ ਜਾਂ ਉਹ ਇਹਨਾਂ ਨੂੰ ਸੂਚਨਾ ਸੀਗੀ ਕਿ ਇਹ ਜਿਹੜੇ ਗ੍ਰੰਥੀ ਸਿੰਘ ਨੇ, ਇੱਕ ਤਾਂ ਆਪ ਜਿਹੜਾ ਤੰਬਾਕੂ ਦਾ ਸੇਵਨ ਕਰਦੇ ਨੇ ਤੇ ਨਾਲ ਨਸ਼ੇ ਦੀ ਜਿਹੜੀ ਹੈ ਉਹ ਤਸਕਰੀ ਕਰਦੇ ਨੇ। ਕਿਸੇ ਲੈਵਲ ਤੇ ਇਹ ਬਾਹਰੋਂ ਨਸ਼ਾ ਲਿਆ ਕੇ ਲਿਆ ਕੇ ਇੱਥੇ ਵੇਚਦੇ ਨੇ। ਇਸ ਇਨਫੋਰਮੇਸ਼ਨ ਤੇ ਐਕਟ ਕਰਦਿਆਂ ਇੱਥੇ ਜਥੇਦਾਰ ਬਰਮਾ ਸਿੰਘ ਨੇ ਵਾਸੀ ਜਨਾਲ, ਜਿਨ੍ਹਾਂ ਦੇ ਬਿਆਨਾਂ ਤੇ ਅਸੀਂ ਬਣਦੀ ਜਿਹੜੀ ਢੁਕਵੀਂ ਕਾਰਵਾਈ ਇਹ ਕੀਤੀ ਹੈ। ਇਹਨਾਂ ਦੇ ਹਿਸਾਬ ਨਾਲ ਵੀ ਕੋਈ ਵੀ ਦੇਖੋ ਨਸ਼ਾ ਵੇਚ ਕੇ ਜਾਂ ਤੰਬਾਕੂ ਦਾ ਸੇਵਨ ਕਰਕੇ ਜਿਹੜੇ ਧਾਰਮਿਕ ਭਾਵਨਾਵਾਂ ਨੂੰ ਜਿਨ੍ਹਾਂ ਨੂੰ ਠੇਸ ਪਹੁੰਚੀ ਹੈ, ਉਸ ਦੇ ਹਿਸਾਬ ਨਾਲ ਅਸੀਂ ਜਿਹੜਾ ਦੋ ਸੌ ਪਚਾਨਵੇਂ ਆਈ ਪੀ ਸੀ ਜਾਂ ਦੋ ਸੌ ਅਠਾਨਵੇਂ ਬੀ ਐਨ ਐਸ ਜਿਹੜਾ ਹੈ, ਉਹਦੇ ਤਹਿਤ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ। ਜਿਹੜੀ ਤਫਤੀਸ਼ ਹੈ ਉਹ ਅਜੇ ਜਾਰੀ ਹੈ। ਕੋਈ ਵੀ ਜਿਹੜੀਆਂ ਲਿੰਕੇਜਸ ਕੋਈ ਡਰੱਗ ਨਾਲ ਰਿਲੇਟਡ ਜੇ ਸਾਨੂੰ ਕੋਈ ਬਾਹਰ ਨਿਕਲਦੀਆਂ ਨੇ ਜਾਂ ਕੁਝ ਜੋ ਵੀ ਤੱਥ ਉੱਭਰ ਕੇ ਆਉਂਦੇ ਨੇ, ਉਹਦੇ ਹਿਸਾਬ ਨਾਲ ਜੋ ਐਨ ਡੀ ਦੀ ਰੈਲੇਵੈਂਟ ਸੈਕਸ਼ਨਸ ਨੇ ਉਹ ਇਹਦੇ ਵਿੱਚ ਐਡ ਕਰ ਦਿੱਤੇ ਜਾਣਗੇ ਤੇ ਅਸੀਂ ਉਸੇ ਤਰ੍ਹਾਂ ਅੱਗੇ ਤਫਤੀਸ਼ ਨੂੰ ਪ੍ਰੋਸੀਡ ਕਰਾਂਗੇ।
ਮੈਡਮ, ਇਹਦੇ ਨਾਲ ਹੋਰ ਵੀ ਕੋਈ ਬੰਦਾ ਜਿਹੜਾ ਫੜਿਆ ਗਿਆ ਜਾਂ ਇਕੱਲਾ ਹੀ ਬੰਦਾ ਹੈਗਾ ਜੀ?
ਨਹੀਂ ਜੀ, ਫਿਲਹਾਲ ਇਹ ਇਕੱਲਾ ਹੀ ਫੜਿਆ ਗਿਆ। ਜੇ ਤਫਤੀਸ਼ ਵਿੱਚ ਕੋਈ ਵੀ ਨਾਲ ਇਹਦੇ ਲਿੰਕਸ ਆਉਣਗੇ ਤੇ ਉਹ ਨਾਲ ਹੀ ਬੰਦਾ ਅਸੀਂ ਨੋਮੀਨੇਟ ਕਰ ਦਿੰਦੇ ਹਾਂ।
ਇਹ ਜਿਹੜੇ ਕੰਪਲੇਂਟਰ ਨੇ ਜੀ, ਇਹਨਾਂ ਵੱਲੋਂ ਕੋਈ ਟਰੈਪ ਵਗੈਰਾ ਵੀ ਲਗਾਇਆ ਗਿਆ ਸੀ ਫੋਨ 'ਤੇ, ਉਹ ਬਕਾਇਦਾ ਮੰਨੇ ਵੀ ਹੈਗੇ ਨੇ। ਤੁਹਾਡੇ ਕੋਲ ਆਈ ਹੈ ਜੀ ਇੱਦਾਂ ਦੀ ਕੋਈ ਇਨਫੋਰਮੇਸ਼ਨ?
ਹਾਂਜੀ, ਇਹ ਦੇਖੋ ਟਰੈਪ ਲਗਾਇਆ ਗਿਆ ਸੀ, ਪਰ ਗੱਲ ਇਹ ਹੈ ਵੀ ਟਰੈਪ ਦੇ ਵਿੱਚੋਂ ਕੋਈ ਰਿਕਵਰੀ ਜਿਹੜੀ ਹੈ ਪੁਲਿਸ ਨੂੰ ਕਿਸੇ ਵੀ ਤਰ੍ਹਾਂ ਦੀ ਉਹ ਨਹੀਂ ਮਿਲੀ ਹੈਗੀ। ਤੇ ਜੋ ਵੀ ਕਨਫੈਸ਼ਨ ਕੋਈ ਲੋਕਾਂ ਵੱਲੋਂ ਹੋਇਆ ਜਾਂ ਲੋਕਾਂ ਕੋਲ ਇਸ ਬੰਦੇ ਨੇ ਕੀਤਾ, ਉਹ ਅਸੀਂ ਔਨ ਰਿਕਾਰਡ ਲੈ ਰਹੇ ਹਾਂ, ਪਰ ਜਦੋਂ ਤੱਕ ਸਾਨੂੰ ਰਿਕਵਰੀ ਨਹੀਂ ਹੁੰਦੀ ਉਦੋਂ ਤੱਕ ਅਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ।
ਹੁਣ ਇਸ ਦੇ ਉੱਪਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਐਜ਼ ਆਫ now ਜੀ, ਜੋ ਦੱਸਿਆ ਦੋ ਸੌ ਅਠਾਨਵੇਂ ਬੀਐਨਐਸ ਦੇ ਤਹਿਤ ਇੱਥੇ ਕਾਰਵਾਈ ਹੋਈ ਹੈ ਫॉर ਹਰਟਿੰਗ ਰਿਲੀਜੀਅਸ ਸੈਂਟੀਮੈਂਟਸ, ਪਰ ਇਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਸਾਨੂੰ ਨਿਕਲ ਕੇ ਆਏਗਾ, ਉਸ ਹਿਸਾਬ ਨਾਲ ਅਸੀਂ ਜਿਹੜੀ ਹੈ ਕਾਰਵਾਈ ਹੋਰ ਵੱਧ ਇਸ ਤੇ ਕਰਾਂਗੇ।
ਮੈਡਮ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਗੁੱਸਾ ਹੈਗਾ ਜੀ, ਜਦੋਂ ਕੱਲ੍ਹ ਪਹੁੰਚੇ ਲੋਕ ਉੱਥੇ ਥਾਣੇ ਦੇ ਵਿੱਚ ਕੋਈ ਵੀ ਨਹੀਂ ਮਿਲਿਆ, ਸਿਰਫ ਇੱਕ ਐਸਆਈ ਸਾਹਿਬ ਸੀਗੇ, ਨਾ ਹੀ ਐਸਐਚਓ ਮੌਜੂਦ ਸੀ।
ਦੇਖੋ, ਇਹ ਵੀ ਥਾਣੇ ਵਿੱਚ ਜਿਹੜਾ ਡਿਊਟੀ ਅਫਸਰ ਹੈ ਉਹਦੀ ਹਾਜ਼ਰੀ ਅਸੀਂ ਲਾਜ਼ਮੀ ਬਣਾਉਂਦੇ ਹਾਂ, ਪਰ ਇਸ ਤੋਂ ਇਲਾਵਾ ਬਹੁਤ ਸਾਰੇ ਕੋਈ ਲਾਅ ਐਂਡ ਆਰਡਰ ਸਿਚੁਏਸ਼ਨਸ, ਕੋਈ ਆਪਰੇਸ਼ਨਲ ਕੰਮ ਨੇ, ਕੋਈ ਕੋਰਟਾਂ 'ਚ ਦੋਸ਼ੀਆਂ ਨੂੰ ਪੇਸ਼ ਕਰਨਾ ਹੈ, ਇਸ ਤੋਂ ਇਲਾਵਾ ਕੋਈ ਬੇਲਸ ਕਰਵਾਉਣੀਆਂ ਨੇ, ਤੇ ਸੌ ਤਰ੍ਹਾਂ ਦੇ ਕੰਮਾਂ 'ਚ ਦੇਖੋ ਥਾਣੇ ਦੀ ਲਿਮਿਟਿਡ ਰਿਸੋਰਸਿਸ ਨੂੰ ਅਸੀਂ ਬੈਸਟ ਯੂਜ਼ ਕਰਕੇ ਜਿਹੜਾ ਹੈ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਉਹਨਾਂ ਨੂੰ ਸੁਣੀਏ ਵੀ ਤੇ ਜੋ ਬਣਦੀ ਢੁਕਵੀਂ ਕਾਰਵਾਈ ਹੈ ਉਹ ਦੋਸ਼ੀਆਂ ਤੇ ਕਰੀਏ ਵੀ।